Happy birthday to you.
ਮਿੱਠਾ ਹੈ।
Happy birthday to you.
ਹਾਂ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ
भाई, हमारी बहन का ध्यान रखा करो।
ਹਾਂਜੀ, ਬਹੁਤ ਰੱਖੀਦਾ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ ਸਾਰੇ ਜਾਣੇ? I hope ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਮੇਰੀ ਥੋੜੀ ਜੀ ਆਵਾਜ਼ ਬੈਠੀ ਹੋਈ ਆ, ਉਸ ਨੂੰ ਇਗਨੋਰ ਕਰਿਓ ਤੇ ਵੀਡੀਓ ਸ਼ੁਰੂ ਕਰਦੇ ਆ ਅੱਜ ਮਿਕਸ ਬਿਨਾਂ ਕਿਸੇ ਦੇਰੀ ਦੇ। ਜੇ ਤੁਸੀਂ ਚੈਨਲ ਤੇ ਨਿਊ ਹੋ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ।
क्या कर रहे हो अभी? कब से कॉल लगा रहे हैं, कोई कॉल नहीं उठा रहे हो।
ਉਹ ਯਾਰ, ਟੱਟੀ ਟੁੱਟੀ ਕਰਨ ਵੀ ਬੰਦਾ ਗਿਆ ਹੁੰਦਾ ਵਾ, ਮਾੜੀ ਮੋਟੀ ਗੱਲ ਸਮਝ ਲਿਆ ਕਰੋ।
कर रहे हो? मैसेज को रिप्लाई।
ਲੈ ਹੈ ਕਮਲੀ, ਰੋਣ ਲੱਗ ਗਈ। ਚੱਲ ਮੈਂ ਕਹਿਨੀ ਆ ਉਹਨੂੰ ਕਿ ਟੱਟੀ ਟੁੱਟੀ ਧੋ ਜਲਦੀ ਤੇ ਕਰ ਇਹਦੇ ਨਾਲ ਗੱਲ, ਇਹਦੇ ਪ੍ਰਾਣ ਨਿਕਲ ਚੱਲੇ ਤੇਰੇ ਬਿਨਾਂ।
ਤੇਰੇ ਸਿਰ ਦੀ ਚੁੰਨੀ ਮਹਿੰਗੀ ਏ।
ਇਹੋ ਜਿਹੀਆਂ ਕੁੜੀਆਂ ਹੋਣੀਆਂ ਚਾਹੀਦੀਆਂ ਨੇ ਦੁਨੀਆ ਤੇ। ਅੱਜ ਕੱਲ ਦੇ ਸਮੇਂ ਦੇ ਵਿੱਚ ਕੁੜੀਆਂ ਚੁੰਨੀਆਂ ਲਾਉਂਦੀਆਂ ਨੇ, ਇਹ ਆਪਣੇ ਗਲ ਦੇ ਵਿੱਚ ਲੈ ਰਹੀ ਆ। ਵਾਓ।
ਬਾਕੀ
ਉਹ ਤੁਹਾਡੀ ਭੈਣ ਨੂੰ ਆਹ ਕੰਮ ਕਰਨ ਦੇ ਲਈ ਚੁੰਨੀ ਗਲ 'ਚ ਲੈ ਰਹੀ ਸੀ, ਫਟੇ ਮੂੰਹ ਤੇਰੇ।
ਸਾਲੀ ਗੰਦੀ ਔਲਾਦ, ਨਾ ਮਜ਼ਾ ਨਾ ਸਵਾਦ।
ਇਹਨਾਂ ਕੁਝ ਸਿੱਖਿਆ ਤੇ ਆ ਵੀ ਸਿੱਖ ਲਾ।
ਆਓ ਆਓ, ਸੁੰਘੋ ਇੱਕ ਦੂਜੇ ਦੇ ਪੱਦ ਜੀ, ਕਿਵੇਂ ਦੀ ਖੁਸ਼ਬੂ ਆਉਂਦੀ ਇੱਕ ਦੂਜੇ ਦੇ ਚਿੱਤੜਾਂ ਚੋਂ ਜੀ।
ਗਾਇਸ ਵੀਰੇ, ਕੇਕ ਖਾ ਲਓ, ਕੇਕ। ਗਾਇਸ ਵੀਰੇ, cake. Happy birthday to you guys ਵੀਰੇ, happy birthday to you.
ਮਿੱਠਾ ਹੈ।
Happy birthday to you guys ਵੀਰੇ, ਕੇਕ ਖਾ ਲਓ, ਸਾਰਾ ਖਾਣਾ ਮੈਂ ਨਹੀਂ ਤਾਂ। ਆ ਜਾਓ। ਹੈਪੀ।
ਤੁਸੀਂ ਸਾਰੇ ਜਾਣਿਆਂ ਨੇ ਤਾਂ ਖਾਨ ਸੂਰੀ ਬਹੁਤ ਵਾਰ ਸੁਣਿਆ ਹੋਊਗਾ। ਖਾਨ ਸੂਰੀ ਜਾਤ ਦੀ ਜਿਹੜੀ ਸਾਰਿਆਂ ਨਾਲੋਂ ਸਰਪੰਚ ਮੈਂਬਰ ਆ, ਮਤਲਬ ਕਿ ਇਹ ਮੱਝ, ਇਹਨੇ ਵਰਲਡ ਰਿਕਾਰਡ ਤੋੜਨਾ ਹੈ ਖਾਣ ਦੇ ਵਿੱਚ। ਇਹਦੇ ਮੁੰਡੇ ਦਾ ਬਰਥਡੇ ਸੀ, ਪਰ ਉਹਨਾਂ ਕਿਸੇ ਵੀ ਨਿਆਣੇ ਨੂੰ ਇਹਨੇ ਕੇਕ ਨਹੀਂ ਦਿੱਤਾ, ਆਪ ਚ ਹੱਸਣ ਬਹਿ ਗਈ।
कैसे हैं आप?
ਵਧੀਆ ਵਧੀਆ।
एक वो पहले ना, एक वो फेमस ना आपका जो है वो बोल के दिखाओ।
ਹੈਲੋ ਗਾਇਸ ਵੀਰੇ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਗਾਇਸ ਵੀਰੇ, ਮੈਂ ਆਈ ਹਾਂ ਫਰੀਦਕੋਟ ਸ਼ਹਿਰ ਤੋਂ। ਮੈਂ ਪੰਜਾਬ ਦੀ ਰਹਿਣ ਵਾਲੀ ਹਾਂ, ਫਰੀਦਕੋਟ ਜ਼ਿਲ੍ਹੇ ਦੀ, ਤੇ ਇਸ ਛੋਟੇ ਜਿਹੇ ਪਿੰਡ 'ਚ ਮੈਂ ਰਹਿੰਦੀ ਹਾਂ।
ਆਹ ਛੋਟੇ ਜਿਹੇ ਪਿੰਡ ਵਿੱਚ ਸਾਰਿਆਂ ਨਾਲੋਂ ਵੱਧ ਖਾਣ ਵਾਲੀ ਜਿੰਸ ਇਹੀ ਆ।
ਹਾਂਜੀ।
अच्छा।
लव मैरिज थी आपकी?
ਨਹੀਂ, arrange marriage.
Arrange marriage, family की मर्जी से हुई।
ਮੰਮੀ ਪਾਪਾ ਦੀ ਮਰਜ਼ੀ।
और डिवोर्स क्यों हुआ?
ਡਿਵੋਰਸ ਬਸ ਉਹ ਸ਼ਰਾਬ ਪੀਂਦੇ ਸੀ ਤੇ ਹੋਰ ਦੂਜੀਆਂ ਔਰਤਾਂ ਦੇ ਮਤਲਬ ਚੱਕਰ ਦੇ।
ਡੰਗਰ ਜਨਾਨੀ ਇਹ ਗਲਤ ਬੰਦਿਆਂ ਕੋਲ ਆਪਣਾ ਦੁੱਖ ਸਾਂਝਾ ਕਰਨ ਡਈ ਆ। ਉਹ ਤਾਂ ਆਪ ਆਪਦੀ ਦੂਜੀ ਲੈ ਕੇ ਬੈਠਾ ਪਿਆ ਵਾ, ਉਹ ਕੀ ਤੇਰਾ ਦਰਦ ਸਮਝੇਗਾ?
Come on, please. Are you kidding? ਤੁਸੀਂ ਬੱਚੇ ਹੋ।
गलत है। अभी के युग ऐसा है कि आप काम भी तो करके, मतलब कमा के अपनी लाइफ सिक्योर कर सकते हो, फ्यूचर बना सकते हो। जरूरी थोड़ी है कि शादी करके
मैम, वो अभी के युग की बात नहीं कर रही हैं, उनकी शादी को टाइम हो गया।
ਸਾਡੀ ਫੈਮਿਲੀ ਦੇ ਵਿੱਚ
मैम, ਦੇਖੋ, काम करना भी तो अच्छा होता है ना, काम करके आगे बढ़ना भी अच्छा है। शादी कोई एक वो नहीं होता ना, सोल्यूशन नहीं होता ना, जबकि
उनके हाथ में उतनी पावर नहीं थी ना उस टाइम पर।
ਤੁਹਾਡੀ ਇਹ ਗੱਲ ਸਹੀ ਹੈ, ਪਰ ਸਾਡੀ ਫੈਮਿਲੀ 'ਚ ਕੁੜੀਆਂ ਨੂੰ ਬਾਹਰ ਨਿਕਲਣ ਦੀ ਇਜਾਜ਼ਤ
एक मिनट, आप
ਹਾਂ, ਉਹ ਇਹਨਾਂ ਦੀ ਫੈਮਿਲੀ ਦੇ ਵਿੱਚ ਕੁੜੀ ਬਾਹਰ ਜਾ ਕੇ ਕੰਮ ਨਹੀਂ ਕਰ ਸਕਦੀ, ਪਰ ਘਰੇ ਰਹਿ ਕੇ ਐਵੇਂ ਬਾਂਦਰਾਂ ਵਾਂਗ ਟਪੂਸੀਆਂ ਮਾਰ ਕੇ, ਸਕੁੰਤਲਾ ਡਾਂਸ ਕਰਕੇ ਲੱਛਣ ਖਿਲਾਰ ਸਕਦੀ ਆ ਬਸ।
ਆ ਜਾਓ।
नमस्कार भाई साहब, कैसे हैं आप?
ਹਾਂ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ
भाई, हमारी बहन का ध्यान रखा करो।
ਹਾਂਜੀ, ਬਹੁਤ ਰੱਖੀਦਾ ਜੀ।
ਹੁਣ ਤਾਂ ਬਹੁਤ ਕੇਅਰ ਕਰਦੇ ਆ।
सबसे पहले तो आपका बहुत बहुत धन्यवाद कि आपने इतना बड़ा काम किया है, शराब को छोड़ कर इनका साथ दिया। सबसे सैल्यूट आपको इसका।
ਹਾਂਜੀ।
क्या करते हो आप, क्या करते हो भाई?
ਇਹ ਮੈਨੂੰ ਕੰਮ ਨਹੀਂ ਕਰਨ ਦਿੰਦੇ, ਘਰ ਦਾ ਸਾਰਾ ਕੰਮ ਇਹੀ ਕਰਦੇ।
ਮੈਂ ਹੀ ਕਰਦਾ।
क्या बात।
ओहो।
ਕਰਕੇ ਕਰਦਾ, ਕਿਉਂਕਿ ਤੈਨੂੰ ਕੰਮ ਵੇਲੇ ਨਾ ਮੌਤ ਪੈ ਜਾਂਦੀ ਆ। ਕਦੇ ਕੰਮ ਵੇਲੇ ਤੈਨੂੰ ਤੇਰਾ ਢਿੱਡ ਦੁਖਣ ਲੱਗ ਜਾਂਦਾ, ਕਦੀ ਤੇਰਾ ਸਿਰ ਦੁਖਣ ਲੱਗ ਜਾਂਦਾ, ਕਦੀ ਤੇਰਾ ਕੁਛ ਹੋਣ ਲੱਗ ਜਾਂਦਾ, ਕਦੀ ਤੇਰਾ ਕੁਛ ਹੋਣ ਲੱਗ ਜਾਂਦਾ। ਪਰ ਵੀਡੀਓ ਦੇ ਵਿੱਚ ਨੱਚਣ ਟੱਪਣ ਲੱਗਿਆ ਆ ਲੋਕਾਂ ਸਾਹਮਣੇ ਡੰਗਰਾਂ ਵਾਂਗ ਖਾਈ ਜਾਣਾ, ਖਾਈ ਜਾਣਾ, ਉਸ ਟਾਈਮ ਤੇਰਾ ਕੁਛ ਨਹੀਂ ਦੁਖਦਾ।
बात तो सही है, <laughs> दौड़ना तो पड़ता है।
ਗਾਇਸ ਵੀਰੇ, ਮੈਂ ਖਾਣ ਲੱਗੀ ਆ ਰੋਟੀ, ਗਵਾਂਢੀਆਂ ਘਰੋਂ ਲਿਆਈ ਮੰਗ ਕੇ, ਇਹਨਾਂ ਦੇ ਭੁੱਖ ਲੱਗੀ ਸੀ।
ਆਹੋ, ਇਹੀ ਤਾਂ ਤੇਰੀ ਨੀਤ ਆ ਕਿ ਘਰੇ ਤੇਰੇ ਕੋਲ ਰੋਟੀ ਨਹੀਂ ਪੱਕਦੀ ਤੇ ਲੋਕਾਂ ਘਰੇ ਤੂੰ ਮੰਗਣ ਚੱਲ ਜੰਨੀ ਆ। ਉਹੋ ਜਿਹੇ ਤੇਰੇ ਗਵਾਂਢੀ ਨੇ, ਉਹੋ ਜਿਹੇ ਤੇਰੇ ਗਵਾਂਢੀ ਹੋਣ ਨਾ ਤੇਰੇ ਵੱਟ ਕੇ ਚਪੇੜ ਧਰੇ ਵੀ ਜਾ ਆਪਣੇ ਘਰੇ ਬਣਾ ਤੇ ਖਾ, ਮੰਗਣ ਨਾ ਆਇਆ ਕਰ ਰੋਜ਼ ਰੋਜ਼। ਹਾਂਜੀ, thanks for watching my video ਯਾਰ। ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿਵੇਂ ਦੀ ਲੱਗੀ ਐਂਡ ਮਿਲਦੇ ਹਾਂ ਹੁਣ ਨਿਊ ਵੀਡੀਓ 'ਚ। Thank you, bye.